ਇੱਕੋ ਦਿਨ ਵਿੱਚ ਲਾਪਤਾ ਹੋਈਆਂ ਤਿੰਨ ਲੜਕੀਆਂ, ਨਹੀਂ ਦੇਖਿਆ ਜਾਂਦਾ ਪਰਿਵਾਰ ਦਾ ਦਰਦ। ਦੱਸਦੀਏ ਕਿ ਇਹ ਹੈਰਾਨੀ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ ਕਿ ਜਿੱਥੇ ਇੱਕ ਬਸਤੀ ਦੀਆਂ ਇੱਕੋ ਦਿਨ ਅਚਾਨਕ ਤਿੰਨ ਲੜਕੀਆਂ ਲਾਪਤਾ ਹੋ ਗਈਆਂ। ਜਾਣਕਾਰੀ ਦੇ ਅਨੁਸਾਰ ਲੜਕੀਆਂ ਪ੍ਰਵਾਸੀ ਪਰਿਵਾਰ ਨਾਲ ਸੰਬੰਧ ਰੱਖਦੀਆਂ ਸਨ, ਜੋ ਰੋਜ਼ਾਨਾ ਕਬਾੜ ਚੁਗਣ ਲਈ ਜਾਂਦੀਆਂ ਨੇ। 3 ਦਿਨ ਪਹਿਲਾਂ ਉਹ ਅਚਾਨਕ ਲਾਪਤਾ ਹੋ ਗਈਆਂ, ਜਿਨ੍ਹਾਂ ਦਾ ਹਾਲੇ ਤੱਕ ਕੋਈ ਵੀ ਪਤਾ ਨਹੀਂ ਲੱਗਾ। ਕਿ ਇਹ ਮਾਮਲਾ ਫਿਰੋਜ਼ਪੁਰ ਦੇ ਗੋਲਬਾਗ ਦੀ ਬਸਤੀ ਤੋਂ ਸਾਹਮਣੇ ਆ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਿਵਾਰਾਂ ਨੇ ਦੱਸਿਆ ਕਿ ਉਹ ਕਬਾੜ ਦਾ ਕੰਮ ਕਰਦੇ ਨੇ। ਉਹਨਾਂ ਦੀਆਂ ਲੜਕੀਆਂ ਰੋਜ਼ਾਨਾ ਕਬਾੜ ਚੁਗਣ ਲਈ ਜਾਂਦੀਆਂ ਨੇ। ਜਦ ਉਹ ਘਰ ਵਾਪਸ ਨਾ ਆਈਆਂ ਤਾਂ ਉਹਨਾਂ ਦੇ ਵੱਲੋਂ ਉਹਨਾਂ ਦੀ ਭਾਲ ਦੀ ਕੋਸ਼ਿਸ਼ ਕੀਤੀ ਗਈ, ਪਰ ਲੜਕੀਆਂ ਦਾ ਕਿਤੇ ਵੀ ਪਤਾ ਨਾ ਲੱਗਾ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀਆਂ ਲੜਕੀਆਂ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ।
नाम क्या आपका?
मुस्कान, मेरा नाम शहनाज।
हाँ जी।
शहनाज।
शहनाज, कहाँ रहते हो आप?
सुखी नहर।
हैं?
सुखी नहर, गुलबाग।
क्या हुआ ये लड़की?
लड़की 9 बजे, 9:30 बजे का बीच में लड़की गया काम पर, तो काम से हम लोग आता था वो 6, कभी आता 5 बजे, कभी 6 बजे। इतना टाइम हम लोग देख करके फिर लड़की को तलाश करने निकल गया शनिवार का रात को। शनिवार 20 तारीख था उस दिन। तो फिर तलाश करते करते आज 4 रोज हो गया, लड़की को ना कोई आता पता मिलता, ना कोई सुलांग मिलता है, ना किसी पर हम लोग शक करता हूँ, कुछ नहीं करता हूँ। फिर भी हम लोग को लड़की चाहिए सीधा। हम लोग कोई पकड़ कर भी रखा है तो हम लोग उसको कुछ नहीं करेंगे। हमको सिर्फ अपना बच्चा बच्चा चाहिए तीनों को।
आप तलाश कर रहे हो?
आप हम लोग तलाश में लगा हूँ 4 दिन।
बोली तू लग रहा बोली।
सोना।
ਸੋਨੀਆ।
सुनिए, कहाँ रहते हो?
ਗੋਲਬਾਗ ਸੁੱਕੀ ਨਹਿਰ।
तो क्या हुआ?
ਆ ਸਾਡੇ ਇੱਥੇ ਤਾਂ ਇਹਨਾਂ ਕੁੜੀਆਂ ਰਹਿੰਦੀਆਂ, ਆਪਣੀ ਹੈਗੀਆਂ ਸਾਰੀਆਂ, ਸਾਰੀਆਂ ਗਵਾਚ ਗਈਆਂ। ਕੰਮ ਤੇ ਆਈਆਂ ਸੀ ਬਾਹਰ, ਕੀ ਹੋਇਆ ਨਹੀਂ ਹੋਇਆ ਪਤਾ ਹੀ ਨਹੀਂ ਚੱਲਿਆ ਤਾਂ।
ਗਈਆਂ ਕਿੱਥੇ?
ਪਤਾ ਹੁੰਦਾ ਤਾਂ ਅਸੀਂ ਕਿਉਂ ਲੱਭਦੇ?
ਛੋਟੀਆਂ ਲੜਕੀਆਂ हैं?
ਪਤਾ ਨਹੀਂ ਹੈਗਾ, ਗੁੰਮਸ਼ੁਦਾ ਹੋ ਗਈ ਹੈਗੀ।
ਛੋਟੀਆਂ ਲੜਕੀਆਂ?
ਹਾਂਜੀ।
कितनी उम्र की?
ਇੱਕ ਹੈਗੀ 15 ਸਾਲ ਦੀ, ਇੱਕ ਹੈਗੀ 12 ਸਾਲ ਦੀ, ਇੱਕ ਹੈਗੀ 14 ਸਾਲ ਦੀ।
तीनों काम पे जाती हैं?
ਹਾਂਜੀ, ਤਿੰਨੋਂ ਕੰਮ ਕਰ, ਸਾਰੇ ਗਰੀਬਾਂ ਦੀ ਹੈਗੀਆਂ, ਝੁੱਗੀਆਂ ਤੇ ਰਹਿੰਦੀਆਂ ਹੈਗੀਆਂ ਸਾਰੇ ਬੱਚੇ। ਤਾਂ ਗਰੀਬੀ ਹੈਗੀ ਤਾਂ ਕੰਮ ਤਾਂ ਕਰਨਾ ਪਏਗਾ। ਹੁਣ ਗੁੰਮਸ਼ੁਦਾ ਹੋ ਗਈ ਹੈ, ਮਿਲਦਾ ਹੀ ਨਹੀਂ ਪਿਆ ਕਿੱਥੇ ਵੀ। ਅਸੀਂ ਲੱਭ ਲੱਭ ਕੇ ਥੱਕ ਗਏ ਆ। ਹੁਣ ਤਾਂ ਹੁਣ ਕਾਨੂੰਨ ਦਾ ਹੀ ਇਹ ਸਹਾਰਾ ਹੈ ਇੱਕ, ਜਨਤਾ ਦਾ ਸਹਾਰਾ ਹੈ ਜੇ ਮਿਲ ਜਾਵੇ।
ਉਹ ਪੜ੍ਹਦੀਆਂ ਪੜ੍ਹਦੀਆਂ ਵੀ ਸੀਗੀਆਂ?
ਪੜ੍ਹਦੀਆਂ ਸੀ, ਦੋ ਕੁੜੀਆਂ ਪੜ੍ਹਦੀਆਂ ਸੀ, ਇੱਕ ਨਹੀਂ ਪੜ੍ਹਦੀਆਂ ਸੀ।
ਦੋ ਪੜ੍ਹਦੀਆਂ?
ਹਾਂਜੀ।
ਕਿੰਨਵੀਂ ਚ ਪੜ੍ਹਦੀਆਂ?
ਅਜੇ ਇੱਕ ਤਾਂ ਨਿਕਲ ਗਈ ਸੀ ਪੜ੍ਹ ਕੇ, ਪੰਜਵੀਂ ਪੜ੍ਹ ਕੇ, ਇੱਕ ਤੀਸਰੀ ਕਲਾਸ ਤੇ ਪੜ੍ਹਦੀ ਸੀ।
ਅਜੇ ਤੱਕ ਮਿਲ ਗਿਆ ਨਹੀਂ ਹੈ?
ਨਹੀਂ ਜੀ, ਕੁਛ ਪਤਾ ਹੀ ਨਹੀਂ ਲੱਗਦਾ ਪਿਆ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਹੱਥ ਜੋੜ ਕੇ ਕਹਿੰਦੇ ਹਾਂ ਕਿੱਥੇ ਕੁੜੀ ਵੇਖਿਆ ਜਾਵੇ, ਕਿੱਥੇ ਨਾ ਜਾ ਕੋਈ ਕੁੜੀ ਵੇਖੋ ਤੁਸੀਂ, ਸੱਕ ਕੱਪੜੇ ਕੁੜੀਆਂ ਲਈ ਪਰਵਾਹ, ਸਾਨੂੰ ਮਿਲਾ ਦਿਓ ਸਾਡੀ ਬੱਚੀਆਂ। ਬੜੇ ਦੁਖੀ ਹੈਗੇ ਅਸੀਂ, ਲੱਭ ਲੱਭ ਕੇ ਥੱਕ ਗਈਆਂ। ਠੰਡ 'ਚ ਵੀ ਅਸੀਂ ਕੋਈ ਰਾਮ ਧੂਣੀ ਨਹੀਂ ਬਣਾਇਆ, ਨਹੀਂ ਵੇਖਿਆ। ਅਸੀਂ ਰੋਂਦੇ ਆਤਮਾ 'ਚ ਕੋਈ ਵੀ ਲੈ ਗਿਆ ਸਾਡੀ ਕੁੜੀਆਂ, ਹੱਥ ਜੋੜਦੀਆਂ ਦੇ ਜਾਓ, ਦੇ ਜਾਓ। ਅਸੀਂ ਬੜੇ ਬੜੇ ਖਰਾਬ ਹੈਗੇ, ਅਸੀਂ ਮੰਗਦੇ ਹੈਗੇ, ਖਾਂਦੇ ਹੈਗੇ, ਲੇਕਿਨ ਕਿਸੇ ਦਾ ਬੁਰਾ ਨਹੀਂ ਕੀਤਾ ਹੈਗਾ। ਸਾਡਾ ਵੀ ਬੁਰਾ ਨਾ ਕਰੋ, ਕਿਸੇ ਵੀ ਕਰਕੇ ਮੇਰੇ ਬੱਚੀਆਂ ਦੇ ਜਾਓ, ਹੱਥ
ਦੂਜੇ ਪਾਸੇ ਜਦੋਂ ਇਸ ਸੰਬੰਧੀ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਗੋਲਬਾਗ ਦੇ ਵਿੱਚ ਰਹਿਣ ਵਾਲੇ ਕੁਝ ਪ੍ਰਵਾਸੀ ਪਰਿਵਾਰਾਂ ਦੀਆਂ 3 ਲੜਕੀਆਂ ਲਾਪਤਾ ਹੋਈਆਂ ਨੇ। ਉਹਨਾਂ ਨੂੰ ਜਦੋਂ ਇਸ ਮਾਮਲੇ ਬਾਰੇ ਸੂਚਨਾ ਮਿਲੀ ਤਾਂ ਉਹਨਾਂ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਨਜ਼ਦੀਕੀ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ।
ਸਰ, ਇੱਕ ਜਿਹੜਾ ਮੈਟਰ ਹੈ, ਇਸ ਦੇ ਬਿਲਕੁਲ ਲੜਕੀਆਂ ਜਿਹੜੀਆਂ ਗੁੰਮ ਹੋਈਆਂ ਕੀ?
ਇਹ ਸੋਕਰਦਾਰ ਫਿਰੋਜ਼ਪੁਰ ਸ਼ਹਿਰ ਦੀਆਂ ਬੱਚੀਆਂ ਰਹਿਣ ਵਾਲੀਆਂ ਤਿੰਨ, ਜਿਨ੍ਹਾਂ ਚੋਂ ਇੱਕ ਦੀ ਉਮਰ 15 ਸਾਲ, ਇੱਕ ਦੀ 14 ਸਾਲ, ਇੱਕ ਦੀ 12 ਸਾਲ ਹੈ। ਉਹਨਾਂ ਦੇ ਪੇਰੈਂਟਸ ਨੇ ਦੱਸਿਆ ਵੀ ਹਰ ਰੋਜ਼ ਦੀ ਤਰ੍ਹਾਂ ਇਹ ਲਿਫਾਫੇ, ਕਾਗਜ਼, ਲੋਹੇ ਦਾ ਕੱਟਿਆ ਵੱਢਿਆ ਸਮਾਨ ਚੁਗਣ ਜਾਂਦੀਆਂ ਸੀ ਤੇ ਸ਼ਾਮ ਨੂੰ ਆ ਜਾਂਦੀਆਂ ਸੀ। ਪਰ ਲੇਕਿਨ ਇਹ 9 ਤਰੀਕ ਨੂੰ ਗਈਆਂ, ਮਿਤੀ 20 ਨੂੰ। ਉਸ ਤੋਂ ਬਾਅਦ ਇਹਨਾਂ ਦੀਆਂ ਮੰਮੀਆਂ ਨੇ ਤੇ ਪੇਰੈਂਟਸ ਨੇ ਕਿਹਾ ਵੀ ਘਰ ਨਹੀਂ ਆਈਆਂ।
ਭਾਲ ਕੀਤੀ?
ਭਾਲ ਕੀਤੀ ਹੈ ਜੀ, ਸੀਸੀਟੀਐਨਸੀ ਵੇਖਿਆ, ਰੇਲਵੇ ਸਟੇਸ਼ਨ ਵੇਖਿਆ, ਬੱਸ ਅੱਡਿਆਂ ਵਾਲੇ ਜਗ੍ਹਾ ਤੇ ਸੀਸੀਟੀਵੀ ਫੁਟੇਜ ਵੇਖੀ ਆ, ਲੇਕਿਨ ਇਹਨਾਂ ਕਿਤੇ ਨਹੀਂ ਸਾਹਮਣੇ ਆਈਆਂ। ਅਸੀਂ ਉਹਨਾਂ ਨੇ ਬਿਆਨ ਲਿਖਾਇਆ, ਪਰਚਾ ਦਰਜ ਕਰਤਾ ਜੀ, ਤਫਤੀਸ਼ ਜਾਰੀ ਆ। ਜਿਵੇਂ ਵੀ ਸਾਨੂੰ ਪਤਾ ਲੱਗੂਗਾ ਕਿਸੇ ਵੀ ਗੱਲ ਦਾ ਤੇ ਅਸੀਂ ਤੁਹਾਨੂੰ ਇਨਫੋਰਮ ਕਰ ਦਿਆਂਗੇ।
ਅਗਲੀ ਨੈਕਸਟ ਕਾਰਵਾਈ
ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।